ਕਿਸਾਨ ਵੀਰੋ, kisani kitta dairy farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਤੇ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿਸਾਨ ਵੀਰੋ, ਅੱਜ ਆਪਾਂ ਤੁਹਾਡੇ ਨਾਲ ਵੈੜ ਦੀ ਡਿਟੇਲ ਸਾਂਝੀ ਕਰਨ ਜਾ ਰਹੇ ਹਾਂ। ਤਾਜੀ ਸੂਈ ਹੋਈ ਆ, ਲਗਭਗ ਕੋਈ 15 ਤੋਂ 20 ਦਿਨ ਦਾ ਸਮਾਂ ਹੋ ਗਿਆ ਇਹਨੂੰ ਸੂਈ ਨੂੰ। ਤੇ ਜਿਹੜਾ ਵੀਡੀਓ ਬਣਾਉਣ ਦਾ ਸਮਾਂ ਵਾ ਲਗਭਗ ਕੋਈ 3 ਵਜੇ ਦਾ ਵਾ। ਤੇ ਦੋਸਤੋ, ਪਹਿਲਾਂ ਐਡਰੈਸ ਨੋਟ ਕਰ ਲਓ। ਪਿੰਡ ਦੁਗਲ ਵਾਲਾ ਤੇ ਤਹਿਸੀਲ ਤੇ ਜਿਹੜਾ ਜ਼ਿਲ੍ਹਾ ਵਾ ਇਸ ਪਿੰਡ ਨੂੰ ਤਰਨਤਾਰਨ ਲੱਗਦੇ ਆ। ਤੇ ਤਰਨਤਾਰਨ ਤੋਂ ਜਿਹੜੀ ਦੂਰੀ ਆ ਲਗਭਗ ਕੋਈ 6 ਕਿਲੋਮੀਟਰ ਦੀ ਆ। ਤੇ ਜਿਹੜਾ ਅੰਮ੍ਰਿਤਸਰ ਤੋਂ ਬਠਿੰਡੇ ਫਰੀਦਕੋਟ ਨੂੰ ਹਾਈਵੇ ਜਾਂਦਾ, ਇਹ ਤੋਂ 3 ਕਿਲੋਮੀਟਰ ਹਾਈਵੇ ਤੋਂ ਸਾਈਡ 'ਤੇ ਪਿੰਡ ਰਹਿ ਜਾਂਦਾ। ਬਾਕੀ ਨੰਬਰ ਆਪਾਂ ਸਕਰੀਨ 'ਤੇ ਚਾਲੂ ਕਰ ਦਿਆਂਗੇ। ਜਿਹੜੇ ਵੀ ਵੀਰ ਦੇ ਪਸੰਦ ਆਉਂਦੀ ਆ, ਆਪਦਾ ਸਾਈ ਬਿਆਨਾ ਕਰਕੇ ਇੱਕ ਟਾਈਮ ਦੋ ਟਾਈਮ ਚਵਾਈ ਕਰਕੇ ਆਪਦੀ ਨਾਲੇ ਪ੍ਰੋਪਰ ਐਡਰੈਸ ਦੀ ਜਾਣਕਾਰੀ ਲੈ ਸਕਦਾ ਵਾ। ਆਹ ਦੇਖ ਸਕਦੇ ਦੋਸਤੋ। ਤੇ ਬਾਕੀ ਮੇਰੀ ਵੀਰਾਂ ਨੂੰ ਇਹੋ ਵਾਰ-ਵਾਰ ਬੇਨਤੀ ਹੁੰਦੀ ਆ ਵੀ ਕਿਤੇ ਵੀ ਪਸ਼ੂ ਦੀ ਖਰੀਦਦਾਰੀ ਕਰਦੇ ਜੇ, ਇੱਕ ਟਾਈਮ ਜ਼ਰੂਰ ਤਸੱਲੀ ਕਰ ਲਿਆ ਕਰੋ। ਦੋ ਟਾਈਮ ਜੇ ਨਹੀਂ ਕਰ ਸਕਦੇ, ਇੱਕ ਟਾਈਮ ਜ਼ਰੂਰ ਕਰਿਆ ਕਰੋ। ਇੱਕ ਟਾਈਮ ਭਾਵੇਂ ਵੀਡੀਓ ਕਾਲ 'ਤੇ ਚਵਾਈ ਕਰਾ ਲਿਆ ਕਰੋ। ਆਹ ਵੇਖ ਸਕਦੇ ਜੀ। ਆਹ ਦੋਸਤੋ, ਫੇਸ ਕੁਆਲਿਟੀ ਚੈੱਕ ਕਰ ਲਓ। ਆਹ ਦੇਖ ਸਕਦੇ ਜੀ ਦੋਸਤੋ, ਚਾਰੂ ਚੂਰੂ ਪੂਰੀ ਹੈ ਵੈੜ। ਆ ਚਵਾਈ ਵਾਲੀ ਬਾਈ ਤੋਂ ਦੇਖ ਸਕਦੇ ਜੇ, ਥਣਾਂ ਦਾ ਸਾਈਜ਼ ਪੂਰਾ ਮੁੱਠੀ ਵਾਲਾ ਥਣ ਆ ਦੋਸਤੋ। ਸੀਲ ਸਾਊ ਪੂਰੀ ਆ, ਕੋਈ ਨਹੀਂ ਕਮੀ ਪੇਸ਼ੀ ਕਿਸੇ ਗੱਲ ਦੀ। ਆਹ ਦੇਖ ਸਕਦੇ ਜੀ, ਭਾਵੇਂ ਵੰਗਾ ਪਾਓ ਭਾਵੇਂ ਨਾ ਪਾਓ, ਕੋਈ ਚੱਕਰ ਹੀ ਨਹੀਂ ਹੈਗਾ ਕਿਸੇ ਤਰ੍ਹਾਂ ਦਾ ਵੀ। ਆਹ ਦੇਖ ਸਕਦੇ ਆਹ ਦੇਖ ਸਕਦੇ ਆਹ ਉਲਟ ਬਹਿਣੀ ਵਾਲੀ ਸਾਈਡ ਤੋਂ ਦੇਖ ਸਕਦੇ ਜੀ, ਪੂਰਾ ਮੁੱਠੀ ਵਾਲਾ ਥਣ ਆ। ਚਵਾਈ ਚੂਈ ਦੋਸਤੋ ਪੂਰੀ ਇੱਕ ਨੰਬਰ ਆ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਹੈਗਾ, ਕੋਈ ਥਣ ਨਹੀਂ ਘੱਟ ਵੱਧ ਹੈਗਾ। ਚਵਾਈ ਦੀ ਆਪਣੀ ਫੁੱਲ ਗਰੰਟੀ ਹੋਵੇਗੀ। ਐ ਮੋਟੀ ਧਾਰ ਆ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕੋਈ ਥਣ ਨਹੀਂ ਘੱਟ ਵੱਧ। ਦੇਖ ਸਕਦੇ। ਤੇ ਦੋਸਤੋ, ਇਹ ਜਿਹੜਾ ਮੌਕੇ ਤੇ ਦੁੱਧ ਇਹਦੇ ਕੋਲ ਹਾਜ਼ਰ ਆ, ਕੋਈ 12 ਲੀਟਰ ਇਹਦੇ ਕੋਲ ਹਾਜ਼ਰ ਆ ਮੌਕੇ ਤੇ। ਕੋਈ ਵੀ ਵੀਰ 11 ਲੀਟਰ ਮੰਨ ਕੇ ਆਪਦੀ ਇੱਕ ਟਾਈਮ ਦੋ ਟਾਈਮ ਤਸੱਲੀ ਕਰਕੇ, ਸਾਈ ਬਿਆਨਾ ਕਰਕੇ, ਆਪਦੀ ਤਸੱਲੀ ਕਰਕੇ ਫਿਰ ਵੈੜ ਦੀ ਖਰੀਦਦਾਰੀ ਕਰ ਸਕਦਾ ਦੋਸਤੋ। ਚਵਾਈ ਚੂਈ ਇੱਕ ਨੰਬਰ ਹੈ, ਕੋਈ ਨਹੀਂ ਕਮੀ ਪੇਸ਼ੀ ਹੈਗੀ। ਆ ਫਿਰ ਤੋਂ ਦੇਖ ਸਕਦੇ ਜੇ ਥਣ ਆ, ਪੂਰਾ ਮੁੱਠੀ ਵਾਲਾ ਥਣ ਹੈ ਚਵਾਈ ਵਾਲਾ। ਆ ਦੋਸਤੋ ਇਹਦਾ ਬੱਚਾ ਵਾ, ਵੱਛਾ ਮਗਰ ਇਹਦੇ ਮੇਲ ਕਾਫ ਆ। ਆਹ ਦੇਖ ਸਕਦੇ ਦੋਸਤੋ, ਬਿਲਕੁਲ ਆਪਾਂ ਜਾਇਜ਼ ਹੀ ਪ੍ਰਾਈਜ਼ ਰੱਖਿਆ ਵੀਰਾਂ ਵਾਸਤੇ। ਮੁੱਲ ਇਹਦਾ ਦੋਸਤੋ ਕਰਨ ਨੂੰ ਆਪਾਂ ਕੋਈ 32 ਕਰ ਲਈਏ, 30 ਕਰ ਲਈਏ, ਇਹ ਦੋਸਤੋ 27,000 ਦੀ ਦੇ ਦਾਂਗੇ ਆਪਾਂ। 27,000 ਚੋਂ ਵੀ ਛੋਟ ਕਰ ਦਾਂਗੇ 1000 ਰੁਪਈਆ, ਪੂਰੇ 26,000 ਦੀ ਦੋਸਤੋ ਵੈੜ ਇਹ ਹੋ ਜੂਗੀ। 12 ਲੀਟਰ ਦੁੱਧ ਹਾਜ਼ਰ ਆ। ਬਾਕੀ ਇਹ ਨਾ ਥੋੜ੍ਹਾ ਜਿਹਾ ਸਾਂਭ ਤੋਂ ਥੋੜ੍ਹਾ ਜਿਹਾ ਉਹੋ ਜਿਹੇ ਥਾਂ ਤੋਂ ਆਈ, ਜੇ ਕੋਈ ਚੰਗਾ ਵੀਰ ਸਾਂਭ ਵਾਲਾ ਲੈ ਗਿਆ ਤੇ ਦੁੱਧ ਵੱਧ ਵੀ ਚੋ ਸਕਦਾ, ਜਿਵੇਂ ਮੌਸਮ ਵੀ ਵਧੀਆ ਆ ਰਿਹਾ। ਬਾਕੀ ਇਹਨੂੰ ਕਸਮ ਚਲੋ ਗਰਮੀ ਗੁਰਮੀ ਦੀ ਕੋਈ ਪਰਵਾਹ ਨਹੀਂ ਹੈਗੀ। ਤੇ ਬਾਕੀ ਦੁੱਧ ਵੀ ਇਹਨਾਂ ਦਾ ਵਹਿੜਾਂ ਦਾ ਬਹੁਤ ਵਧੀਆ ਹੁੰਦਾ ਵਾ, ਕ੍ਰੋਸ ਪੰਚ ਆ ਜਾਂਦੀ ਆ, ਸਾਹੀਵਾਲ ਜਰਸੀ ਪੱਖ ਦਾ ਕ੍ਰੋਸ ਰੱਖਦੀ ਹੈ। ਚਵਾਈ ਚੂਈ ਇੱਕ ਨੰਬਰ ਆ, ਕੋਈ ਨਹੀਂ ਕਮੀ ਪੇਸ਼ੀ ਹੈਗੀ ਕਿਸੇ ਤਰ੍ਹਾਂ ਦੀ ਵੀ। ਤੇ ਸੋ ਦੋਸਤੋ ਇਹ ਆਪਾਂ 27,000 ਚੋਂ ਛੋਟ ਕਰ ਦਾਂਗੇ, 26,000 ਰੁਪਈਏ ਦੀ ਦੇ ਦਾਂਗੇ ਵੈੜ। ਜਿਹੜੇ ਵੀ ਵੀਰ ਦੇ ਪਸੰਦ ਆਉਂਦੀ ਆ, ਆਪਦਾ ਸਾਈ ਬਿਆਨਾ ਕਰਕੇ ਇੱਕ ਟਾਈਮ ਦੋ ਟਾਈਮ ਤਸੱਲੀ ਕਰ ਸਕਦਾ। ਸੋ ਦੋਸਤੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਪਿਆਰ ਭਰੀ ਸਤਿ ਸ਼੍ਰੀ ਅਕਾਲ।